ਅਸ਼ੀਰਵਾਦ ਆਤਮਾ ਦਾ ਦੀ ਜੈ ਅੱਜ ਭਰਾਵੋ 30 ਤਰੀਕਾ 30 ਦਸੰਬਰ 2024 ਕੁਝ ਖੋਤੀ ਕਿਸਾਨਾਂ ਦੇ ਆਗੂਆਂ ਨੇ ਡੱਲੇ ਵਾਲ ਦੇ ਪੰθεਰ ਵਰਗਿਆਂ ਨੇ ਪੰਜਾਬ ਦਾ ਮਾਹੌਲ ਖਰਾਬ ਕੀਤਾ ਹੋਇਆ ਹੈ ਅੱਜ ਇਹਨਾਂ ਨੇ ਬੰਦ ਵੀ ਖਾ ਲ ਦਿੱਤੀ ਆ ਮੈਂ ਅਖੋਤੀ ਪੰθεਰ ਤੇ ਡੱਲੇ ਵਾਲ ਨੂੰ ਪੁੱਛਣਾ ਚਾਹਨਾ ਵਾਂ ਤੁਸੀਂ ਤਾਂ ਆਪਣੀ ਜ਼ਿੰਦਗੀ ਸਾਰੀ ਬਸਾਰ ਲਈ ਵੀ ਆਪਣੀ 70 ਸਾਲ ਦੀ ਉਮਰ 'ਚ ਆਪਾਂ ਅੰਸ਼ਾ ਰੱਖ ਲਿਆ ਵੀ ਤੁਹਾਨੂੰ ਕੀ ਹੈ ਕਿਹਾ ਪਹਿਲਾਂ ਪਰਿਵਾਰ ਦੇ ਨਾਲ ਤੁਸੀਂ ਆਪਣਾ ਮਲਕੀਅਤ ਪਰਪਰਟੀ ਦੇ ਕਰਾਤੀਆਂ ਹੁਣ ਤੁਸੀਂ ਕਹਿੰਦੇ ਮੈਂ ਲੋਕਾਂ ਲਈ ਕਰਦਾ ਹਾਂ ਲੋਕਾਂ ਲਈ ਤੁਸੀਂ ਕੁਝ ਨਹੀਂ ਕਰਦੇ ਪਏ ਮਰਨਾ ਆਪਾਂ ਘਰੇ ਵੀ ਆ ਮਰਨਾ ਰੋਡ ਤੇ ਵੀ ਆ ਇਹ ਲੋਕਾਂ ਨੂੰ ਨਾ ਦੱਸੋ ਮੈਂ ਤੁਹਾਡੇ ਇੱਛਾਨ ਕਰ ਰਿਹਾ ਵਾਂ ਕਿਉਂਕਿ ਜਿਹੜਾ ਜਿਹੜਾ ਭੰਦੇਰ ਆ ਇਹਨੇ ਬੰਦ ਦੀ ਕਾਲ ਦਿੱਤੀ ਸਾਨੂੰ ਬੜਾ ਵੱਟ ਚੜਿਆ ਬੰਦ ਨਹੀਂ ਕਰ ਸਕਦਾ ਇਹ ਕੋਕਾ ਜਿਹੜੇ ਰੋਜ਼ ਮਾਰੇ ਜ਼ਿੰਦਗੀ ਆ ਉਹ ਕਿਵੇਂ ਲੋਕ ਚਲਾਣਗੇ ਇਹ ਤਾਂ ਆਪਣੇ ਆਪ ਨੂੰ ਡਿਕਟੇਟਰਸ਼ਿਪ ਕਰ ਰਿਹਾ ਏ ਪੁਰਾਣੇ ਕਾਲੇ ਦੌਰ ਦੇ ਪਹਿਲਾਂ ਦਹਾੜਾ ਦਰੋਂਣ ਦੀ ਕੋਸ਼ਿਸ਼ ਕਰ ਰਿਹਾ ਵਾ ਮੈਂ ਹੱਥ ਜੋੜ ਕੇ ਸਾਰੇ ਲੋਕਾਂ ਨੂੰ ਕਹਾਂਗਾ ਦੁਕਾਨਦਾਰ ਨੂੰ ਵਪਾਰੀ ਨੂੰ ਮਜ਼ਦੂਰ ਨੂੰ ਨਹੀਂ ਮਲਾਜਮ ਮਲਾਜਮਾਂ ਨੂੰ ਵੀ ਭਈ ਬੱਸਾਂ ਬੰਦ ਕਰਦੇ ਲੋੜ ਨਹੀਂ ਦੁਕਾਨਾਂ ਸਾਰੇ ਖੋਲੋ ਤੁਸੀਂ ਭਾਗੋ ਆਪਾਂ ਡੇਲੀ ਕਿਉਂਕਿ ਕੋਰੋਨਾ ਦੇ ਵਿੱਚ ਪਹਿਲਾਂ ਲੋਕਾਂ ਦਾ ਕੰਮਕਾਰ ਬੰਦ ਹੋ ਗਿਆ ਇਹ ਮਾੜਾ ਉਹ ਕੰਮ ਚੱਲਣ ਦੀ ਆਸ ਹੁੰਦੀ ਆ ਇਹ ਉੱਪਰੋਂ ਬੰਦ ਕਰ ਦਿੰਦੇ ਆ ਕਦਰ ਟੋਲਵਾੜਾ ਬੰਨ ਕਹਤਾ ਜੀ ਇਹ ਕਿਹੜੀ ਸ਼ੈਦ ਚੱਲਦੇ ਪਿਆ ਮੈਂ ਤਿੰਨ ਦਿਨ ਸਰਕਾਰ ਅਧੇ 50 ਸਰਕਾਰ ਨੂੰ ਅੱਧੇ ਜੋੜ ਕੇ ਬੇਨਤੀ ਕਰਦਾ ਵਾਂ ਇਹਨਾਂ ਦਾ ਧਰਾਂ ਚੁਕਾਇਆ ਜਾਵੇ ਕਿਉਂਕਿ ਮਾਨਯੋਗ ਸੁਪਰੀਮ ਕੋਰਟ ਜੀ ਨੇ ਵੀ ਕਿਹਾ ਵੀ 31 ਤਰੀਕ ਤੋਂ ਪਹਿਲਾ ਪਹਿਲਾ ਹਫ਼ਤਾ ਦਾਖਲ ਕਰਾਓ ਰਾਤੀ ਵੀ ਢੱਲੇ ਵਾਲ ਦਾ ਬਿਆਨ ਆ ਗਿਆ ਜੀ ਫਟਾਫਟ ਕਨੌਰੀ ਬਾਰਡਰ ਤੇ ਆ ਜਾਓ ਮੀਂਹ ਦਾ ਮੌਸਮ ਤੇ ਠੰਡ ਪੈ ਰਹੀ ਆ ਲੇਕਿਨ ਉੱਥੇ ਬਜ਼ੁਰਗ ਕੋਈ ਉਦਰਾ ਘਾਸ ਦਾ ਵਿਚਾਰਾ ਪੂਰਾ ਹੋ ਜਾਂਦਾ ਜਾਂ ਮਾਂ ਪੂਰੀ ਹੋ ਜਾਂਦੀ ਆ ਤੁਸੀਂ ਇਹ ਕਹਿਣਾ ਸਾਡੇ ਬੰਦੇ ਸ਼ਹੀਦ ਹੋ ਗਏ ਜੀ ਸਾਨੂੰ ਮੇਰੀ ਇਹ ਅਪੀਲ ਆ ਕਿਸਾਨ ਭਰਾਵਾਂ ਨੂੰ ਛੋਟੇ ਕਿਸਾਨ ਭਰਾਵਾਂ ਨੂੰ ਵੱਡੇ ਦਾ ਤੁਹਾਨੂੰ ਬਤਾ ਆਪਣੇ ਹੰਕਾਰ ਚ ਰਹਿੰਦੇ ਨੇ ਮੇਰੀ ਮਾਂ ਭੈਣਾ ਬਜ਼ੁਰਗਾਂ ਨੂੰ ਸਾਰਿਆਂ ਨੂੰ ਅਪੀਲ ਕਰਦੇ ਆਪਣੇ ਘਰਾਂ 'ਚ ਰਹੋ ਮੌਸਮ ਬਹੁਤ ਜ਼ਿਆਦਾ ਠੰਡਾ ਹੋ ਗਿਆ ਵਾ ਠੰਡ ਬਹੁਤ ਪੈ ਰਹੀ ਆ ਬਾਰਿਜ ਹੋ ਰਹੀ ਆ ਇਹ ਮੋਰਚਿਆਂ ਦਾ ਕੋਈ ਫਾਇਦਾ ਨਹੀਂ ਹੈਗਾ ਅਗਰ ਮੋਰਚਾ ਲਾਉਣਾ ਤੁਸੀਂ 5 ਬੰਦੇ ਬੈਠ ਜਾਓ ਉਹ ਰਾਈਟ ਆ ਮੋਰਚਾ ਲਾਉਣ ਦਾ ਇਹ ਤਾਂ ਨਹੀਂ ਵੀ ਆਪਾਂ ਸਾਰੇ ਪੰਜਾਬ ਨੂੰ ਪ੍ਰੇਸ਼ਾਨ ਕਰੀਏ ਕਿਉਂਕਿ ਮੈਂ ਕਹੂੰਗਾ ਦੁਬਾਰਾ ਦਾ ਫੇਰ ਬਈ ਬਈ ਆਪਣਾ ਬਾਜ਼ਾਰ ਖੋਲੋ ਸਾਰਾ ਹੁਣ ਮੈਂ ਜਾਣਾ ਹੁਣ ਮੈਂ ਤੜਕੇ ਪਹਿਲਾਂ 5 ਵਜੇ ਉੱਠਿਆ ਬਈ 7 ਵਜੇ ਇਹਨਾਂ ਨੇ ਫੇਰ ਹੜਜਨ ਕਰਨਾ ਕਿਉਂਕਿ ਮੈਂ ਤਾਂ ਡਰਨ ਵਾਲਾ ਵਿਅਕਤੀ ਨਹੀਂ ਆ ਮਦਰ ਅਬਦੋ ਡਰਨ ਵਾਲਾ ਜਾਂ ਸਭ ਤੋਂ ਅੰਦਰ ਡਰਨ ਵਾਲਾ ਮਿਲਦੀ ਆ ਉਹ ਉਹ ਕਹਿੰਦੇ ਇਹਨਾਂ ਨੇ ਆ ਕੇ ਮੂਰੇ ਆ ਕੇ ਕਹਿਣਾ ਜੀ ਕਿੱਥੇ ਚੱਲੇ ਹੋ ਜੀ ਤੁਹਾਨੂੰ ਪੁੱਛ ਕੇ ਦੱਸੀਏ ਕਿੱਥੇ ਜਾਣਾ ਸੀ ਮੈਂ ਬਾਬਾ ਪਿਆਰਾ ਸਿੰਘ ਭਨਿਆਰੇ ਵਾਲਿਆਂ ਦੀ ਅੱਜ ਵਰਸੀ ਅੱਜ ਉਹਦੇ ਸ਼ਾਮ ਦੇ ਵਿੱਚ ਮੈਂ ਨੂਰ ਪਰਵੇਦੀ ਜਾਣਾ ਮੈਂ ਉੱਥੇ ਸ਼ਰਦਾ ਦੇ ਫੁੱਲ ਪੇਂਟ ਕਰਦੇ ਆ ਇਹਨਾਂ ਦੇ ਆ ਜਿਹੜੇ ਪੰਗਾ ਤੋਂ ਚਲੋ ਵੀ ਆਪਾਂ ਸੁਖਸ਼ਾਂਦੀ ਦਾ ਘਰੋਂ ਚਲੀਏ ਆਪਾਂ ਸੁਰੇਸਰ ਜਾ ਕੇ ਬਾਬਾ ਪਿਆਰਾ ਸਿੰਘ ਭਰਾ ਭਰਾ ਦੇ ਨਾਲ ਜਿਹਨੂੰ ਸ਼ਰਦਾ ਦੇ ਫੁੱਲ ਪੇਂਟ ਕਰੀਏ ਲੇਕਿਨ ਇਹ ਹਰ ਜਗ੍ਹਾ ਪੰਗਾ ਪਾਉਂਦੇ ਆ ਰੇੜ ਲੋਕਾਂ ਨੇ ਰੇੜ ਰੁਕਣਾ ਕੀ ਮਤਲਬ ਜੀ ਬੱਸਾਂ ਰੁਕਣਾ ਕੀ ਮਤਲਬ ਦਫ਼ਤਰ ਬੰਦ ਕਰਨਾ ਕੀ ਮਤਲਬ ਇਹ ਇਹ ਬਿਲਕੁਲ ਗਲਤ ਗੱਲ ਆ ਏ ਮੈਂ ਪੰਜਾਬ ਸਰਕਾਰ ਨੂੰ ਕਹੂੰਗਾ ਦਫ਼ਤਰ ਖੋਲੋ ਮਹਾਰਾਜ ਲੋਕਾਂ ਦੇ ਕੰਮਕਾਰ ਆ ਕਿਸਨੇ ਬਾਹਰ ਬਗਏ ਜਾਣਾ ਕੋਈ ਸਰਟੀਫਿਕੇਟ ਲਾਣਾ ਕਲੀਅਰੈਂਸ ਲੈਣੀ ਕਿਵੇਂ ਜਾਊਗਾ ਉਹ ਇਸ ਕਰਕੇ ਮੈਂ ਦੁਬਾਰਾ ਦਫੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇ ਦੇ ਗ੍ਰਹਿ ਮੰਤਰੀ ਇਹਨਾਂ ਆਖਾਓ ਕਿ ਮਹਾਂਯਾ ਸੁਪਰੀਮ ਕੋਰਟ ਜੋ ਫੈਸਲਾ ਦਿੱਤਾ ਆ ਉਹਦੇ ਮੰਨਣਾ ਹੈ ਉਹਦੇ ਵੀ ਮੰਨਣ ਨੂੰ ਤਿਆਰ ਹੈ ਇਹ ਡਿਕਟੇਟਰਸ਼ਿਪ ਇਹਨਾਂ ਨਹੀਂ ਚਲਣੀ ਚਾਹੀਦੀ ਇਹ ਖੋਪੀ ਕਿਸਾਨ ਆਗੂ ਨੇ ਮੈਂ ਕਹੂੰਗਾ ਮੈਂਨੇ ਛੋਟੇ ਕਿਸਾਨ ਭਰਾਵਾਂ ਨੂੰ ਮਾਤਾ ਮਜੁਰਗਾਨ ਦੁਬਾਰਾ ਫੇਰ ਅਪੀਲ ਕਰਦਾ ਆਪਣੇ ਘਰਾਂ ਵਿੱਚ ਆਓ ਇਹਨਾਂ ਨੇ ਕੁਛ ਨਹੀਂ ਦੇਣਾ ਤੁਹਾਨੂੰ ਧੰਨਵਾਦ